ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਦੇ ਵਿੱਚ ਅਠਾਈ ਅਪ੍ਰੈਲ ਨੂੰ ਪੈਣਗੀਆਂ ਵੋਟਾਂ, ਉਸ ਤੋਂ ਪਹਿਲਾਂ ਇਮੀਗ੍ਰੇਸ਼ਨ ਬਾਬਤ ਵਾਅਦੇ ਕਰ ਰਹੇ ਨੇ ਸਿਆਸੀ ਆਗੂ। ਐਡਵਾਂਸ VOTING ਦੌਰਾਨ ਰਿਕਾਰਡ ਸੱਤ ਦਸ਼ਮਲਵ ਤਿੰਨ ਮਿਲੀਅਨ ਕੈਨੇਡੀਅਨਸ ਨੇ ਪਾਈਆਂ ਵੋਟਾਂ, ਇਲੈਕਸ਼ਨਸ ਕੈਨੇਡਾ ਨੇ ਅੰਕੜੇ ਕੀਤੇ ਜਾਰੀ। ਵੈਸਟ ਜੈਟ ਨੇ ਆਪਣੀ ਯਾਤਰੀਆਂ ਨੂੰ ਦਿੱਤੀ ਵੱਡੀ ਖੁਸ਼ਖਬਰੀ, ਸਸਕੇਚੁਆਨ ਤੋਂ ਹੈਲੀਫੈਕਸ ਲਈ ਹਫ਼ਤਾਵਾਰੀ ਨਾਨ ਸਟਾਪ ਉਡਾਨ ਦਾ ਕੀਤਾ ਐਲਾਨ। ਯੂਨੀਵਰਸਿਟੀਜ਼ ਤੇ ਕਾਲਜਸ ਵਾਸਤੇ ਓਨਟਾਰੀਓ ਦਾ ਵੱਡਾ ਐਲਾਨ, ਸਟੈਮ ਪ੍ਰੋਗਰਾਮਾਂ ਤੇ ਸਾਢੇ ਸੱਤ ਸੌ ਮਿਲੀਅਨ ਡਾਲਰ ਖਰਚ ਕਰੇਗਾ ਓਨਟਾਰੀਓ। ਹੁਣ ਖਬਰਾਂ ਵਿਸਥਾਰ ਦੇ ਨਾਲ। ਫੈਡਰਲ ਚੋਣਾਂ ਵਾਸਤੇ ਚੋਣ ਪ੍ਰਚਾਰ ਚੱਲ ਰਿਹਾ ਹੈ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਵੱਖ-ਵੱਖ ਮੁੱਦੇ ਜਿਹੜੇ ਨੇ ਉਹ ਚੋਣਾਂ ਦੇ ਦੌਰਾਨ ਉਜਾਗਰ ਹੋ ਰਹੇ ਨੇ। ਇੱਥੇ ਹੀ ਇਮੀਗ੍ਰੇਸ਼ਨ ਦਾ ਮੁੱਦਾ ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਇਮੀਗ੍ਰੇਸ਼ਨ ਨੂੰ ਲੈ ਕੇ ਤਰ੍ਹਾਂ-ਤਰ੍ਹਾਂ ਦੇ ਵਾਅਦੇ ਕੀਤੇ ਜਾ ਰਹੇ ਨੇ। ਹਰ ਇੱਕ ਸਿਆਸੀ ਪਾਰਟੀ ਦਾ ਵਾਅਦਾ ਦੂਜੀ ਦੇ ਨਾਲੋਂ ਵੱਖਰਾ ਹੈ। ਅਠਾਈ ਅਪ੍ਰੈਲ ਨੂੰ ਵੋਟਾਂ ਪੈਣਗੀਆਂ, ਪਰ ਉਸ ਤੋਂ ਪਹਿਲਾਂ ਇਮੀਗ੍ਰੇਸ਼ਨ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਬਿਆਨ ਜਿਹੜੇ ਨੇ ਦਿੱਤੇ ਜਾ ਰਹੇ ਨੇ, ਖਾਸ ਕਰਕੇ ਉਸ ਵੇਲੇ ਜਦੋਂ ਕੈਨੇਡਾ ਦੇ ਵਿੱਚ ਵੱਡੀ ਗਿਣਤੀ ਵਿੱਚ Immigrants ਵੀ ਵੋਟ ਹੱਕ ਦਾ ਇਸਤੇਮਾਲ ਕਰਨਗੇ। ਕੈਨੇਡਾ 'ਚ ਫੈਡਰਲ ਚੋਣਾਂ ਦੌਰਾਨ ਭਾਵੇਂ ਸਭ ਤੋਂ ਵੱਧ ਧਿਆਨ ਅਮਰੀਕੀ ਟੈਰਿਫਸ, ਕਿਫਾਇਤੀਪਨ ਤੇ ਰਹਿਣ-ਸਹਿਣ ਦੀ ਲਾਗਤ, ਅਪਰਾਧ ਤੇ ਜਨਤਕ ਸੁਰੱਖਿਆ ਵੱਲ ਜਾ ਰਿਹਾ ਹੈ, ਪਰ ਇਮੀਗ੍ਰੇਸ਼ਨ ਵੀ ਚੋਣਾਂ 'ਚ ਪ੍ਰਮੁੱਖ ਮੁੱਦਾ ਹੈ। ਦੋ ਹਜ਼ਾਰ ਚੌਵੀ ਦੌਰਾਨ ਇਮੀਗ੍ਰੇਸ਼ਨ ਇੱਕ ਵੱਡਾ ਮੁੱਦਾ ਬਣ ਗਿਆ ਹੈ। ਵਿਰੋਧੀ ਪਾਰਟੀਆਂ ਵੱਲੋਂ ਲਿਬਰਲ ਪਾਰਟੀ ਨੂੰ ਘੇਰਿਆ ਗਿਆ ਹੈ। ਦੋ ਹਜ਼ਾਰ ਚੌਵੀ ਦਾ ਸਾਲ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਲਗਾਤਾਰ ਤਬਦੀਲੀਆਂ ਦੇ ਨਾਮ ਰਿਹਾ ਹੈ। ਲਿਬਰਲ ਪਾਰਟੀ ਦੋ ਹਜ਼ਾਰ ਸਤਾਈ ਦੇ ਅੰਤ ਤੱਕ ਅਸਥਾਈ ਕਾਮਿਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਕੁੱਲ ਗਿਣਤੀ ਨੂੰ ਕੈਨੇਡਾ ਦੀ ਆਬਾਦੀ ਦੇ ਪੰਜ ਫੀਸਦੀ ਤੋਂ ਘੱਟ ਤੱਕ ਸੀਮਿਤ ਕਰਨ ਦਾ ਵਾਅਦਾ ਕਰ ਰਹੀ ਹੈ। ਇਹਦੇ ਨਾਲ ਹੀ ਲਿਬਰਲ ਪਾਰਟੀ ਕੈਨੇਡਾ 'ਚ ਪੀਆਰ ਆਉਣ ਵਾਲੇ ਨਵੇਂ Immigrants ਦੀ ਗਿਣਤੀ ਇੱਕ ਫੀਸਦੀ ਤੇ ਸੀਮਿਤ ਕਰਨਾ ਚਾਹੁੰਦੀ ਹੈ। ਲਿਬਰਲ ਲੀਡਰ mark carney ਦਾ ਕਹਿਣਾ ਹੈ ਕਿ ਉਹਨਾਂ ਦੀ ਸਰਕਾਰ ਵਿਦੇਸ਼ੀ ਪੜ੍ਹਾਈ ਤੇ ਅੰਤਰਰਾਸ਼ਟਰੀ ਤਜਰਬੇ ਦੀ ਮਾਨਤਾ ਨੂੰ ਸੁਚਾਰੂ ਤੇ ਤੇਜ਼ ਕਰਨ ਲਈ ਪ੍ਰੋਵਿੰਸਸ ਨਾਲ ਮਿਲ ਕੇ ਕੰਮ ਕਰੇਗੀ, ਤਾਂ ਜੋ Immigrants ਕੈਨੇਡਾ ਦੀ ਆਰਥਿਕਤਾ 'ਚ ਆਪਣਾ ਯੋਗਦਾਨ ਪਾ ਸਕਣ। ਲਿਬਰਲ ਪਾਰਟੀ ਫ੍ਰੈਂਚ ਬੋਲਣ ਵਾਲੇ Immigrants ਨੂੰ ਕਿਊਬੈਕ ਤੋਂ ਬਾਹਰ ਵੀ ਲਿਜਾਣ ਦਾ ਇਰਾਦਾ ਰੱਖਦੀ ਹੈ। ਲਿਬਰਲਜ਼ ਕਿਊਬੈਕ ਤੋਂ ਬਾਹਰ ਵਸਣ ਵਾਲੇ ਫਰੈਂਕੋਫੋਨ Immigrants ਲਈ ਬਾਰਾਂ ਫੀਸਦੀ ਟੀਚਾ ਸਥਾਪਿਤ ਕਰਨ ਦਾ ਵਾਅਦਾ ਕਰ ਰਹੇ ਨੇ। ਕੰਜ਼ਰਵੇਟਿਵ ਪਾਰਟੀ ਦਾ ਕਹਿਣਾ ਹੈ ਕਿ ਲਿਬਰਲ ਪਾਰਟੀ ਦੀ ਅਗਵਾਈ 'ਚ ਦੇਸ਼ ਦਾ ਇਮੀਗ੍ਰੇਸ਼ਨ ਸਿਸਟਮ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਹੈ, ਜੋ ਕਿ ਕੰਜ਼ਰਵੇਟਿਵ ਪਾਰਟੀ ਦੇ ਸੱਤਾ 'ਚ ਹੁੰਦਿਆਂ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ ਸੀ। ਕੰਜ਼ਰਵੇਟਿਵਜ਼ ਵੱਲੋਂ ਸੱਤਾ 'ਚ ਆਉਣ ਤੇ ਅਸਥਾਈ ਵਿਦੇਸ਼ੀ ਕਾਮਿਆਂ ਤੇ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਘਟਾਉਣ ਦਾ ਅਹਿਦ ਲੈ ਰਹੀ ਹੈ। ਪਾਰਟੀ ਦਾ ਕਹਿਣਾ ਹੈ ਕਿ ਉਹ ਇਮੀਗ੍ਰੇਸ਼ਨ ਟੀਚਿਆਂ ਨੂੰ ਹਾਰਪਰ ਸਰਕਾਰ ਦੇ ਸਮੇਂ ਵਾਲੇ ਟੀਚਿਆਂ ਤੇ ਲੈ ਕੇ ਜਾਣਗੇ। ਸੱਤਾ 'ਚ ਆਉਣ ਲਈ ਜ਼ੋਰ ਲਗਾ ਰਹੀ ਕੰਜ਼ਰਵੇਟਿਵ ਪਾਰਟੀ ਦਾ ਵਾਅਦਾ ਹੈ ਕਿ ਉਹ ਅਜਿਹੇ Immigrants ਨੂੰ ਤਰਜੀਹ ਦੇਣਗੇ ਜੋ ਦੇਸ਼ ਦੀ ਤਰੱਕੀ ਲਈ ਆਰਥਿਕ ਯੋਗਦਾਨ ਪਾਉਣਗੇ ਜੋ ਦੇਸ਼ ਦੀ ਤਰੱਕੀ ਲਈ ਆਰਥਿਕ ਯੋਗਦਾਨ ਪਾਉਣਗੇ ਜਾਂ ਦੇਸ਼ ਦੀਆਂ ਸਿਹਤ ਸੰਭਾਲ ਸਣੇ ਹੋਰਨਾਂ ਲੋੜਾਂ ਨੂੰ ਪੂਰਾ ਕਰਨ 'ਚ ਮਦਦ ਕਰਨਗੇ।
ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਦਾ ਕਹਿਣਾ ਹੈ ਕਿ ਨਵੇਂ ਆਉਣ ਵਾਲੇ Immigrants ਦੀ ਗਿਣਤੀ ਨੂੰ ਘਰਾਂ ਦੀ ਉਸਾਰੀ ਦੀ ਗਿਣਤੀ ਤੇ ਨੌਕਰੀਆਂ ਦੀ ਦਰ ਤੋਂ ਹੇਠਾਂ ਰੱਖਿਆ ਜਾਵੇਗਾ। ਕੈਨੇਡਾ 'ਚ ਸਟੱਡੀ ਵੀਜ਼ੇ ਤੇ ਆਉਣ ਵਾਲੇ ਵਿਦਿਆਰਥੀਆਂ ਦੇ ਅਪਰਾਧਿਕ ਪਿਛੋਕੜ ਦੀ ਜਾਂਚ ਦਾ ਵਾਅਦਾ ਵੀ ਕੰਜ਼ਰਵੇਟਿਵ ਪਾਰਟੀ ਕਰ ਰਹੀ ਹੈ। ਇੱਥੇ ਜ਼ਿਕਰ ਖਾਸ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਕੈਨੇਡਾ ਆਉਣ ਲੱਗਿਆਂ ਪੁਲਿਸ ਸਰਟੀਫਿਕੇਟ ਦੀ ਲੋੜ ਨਹੀਂ ਹੁੰਦੀ। ਬੀਸੀ 'ਚ ਸਿੱਖ ਕਾਰਕੁਨ ਹਰਦੀਪ ਸਿੰਘ ਨਿੱਜਰ ਦੇ ਕਤਲ ਤੇ ਨਿਊਯਾਰਕ 'ਚ ਅੱਤਵਾਦੀ ਹਮਲੇ ਕਰਨ ਦੀ ਸਾਜ਼ਿਸ਼ ਮਾਮਲਿਆਂ ਤੋਂ ਬਾਅਦ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਅਪਰਾਧਿਕ ਪਿਛੋਕੜ ਦੀ ਜਾਂਚ ਨਾ ਹੋਣ ਦਾ ਮੁੱਦਾ ਗਰਮਾ ਗਿਆ ਸੀ। ਇਸ ਤੋਂ ਇਲਾਵਾ ਪਾਰਟੀ ਰਿਫਿਊਜੀ ਕਲੇਮਸ ਨੂੰ ਸਮੇਂ ਸਿਰ ਨਿਪਟਾਉਣ ਤੇ ਵਿਜ਼ਟਰ ਪਰਮਿਟ ਤੇ ਕਿਸੇ ਵੀ ਅਪਰਾਧਿਕ ਗਤੀਵਿਧੀ ਹੋਣ ਤੇ ਵਿਅਕਤੀ ਨੂੰ ਦੇਸ਼ 'ਚੋਂ ਕੱਢਣ ਦਾ ਵਾਅਦਾ ਕਰ ਰਹੀ ਹੈ। ਨਿਊ ਡੈਮੋਕ੍ਰੈਟਿਕ ਪਾਰਟੀ ਕੋਈ ਨਿਸ਼ਚਿਤ ਇਮੀਗ੍ਰੇਸ਼ਨ ਟੀਚਾ ਪ੍ਰਸਤਾਵਿਤ ਨਹੀਂ ਕਰ ਰਹੀ। ਪਾਰਟੀ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਟੀਚੇ ਕੈਨੇਡਾ ਦੀਆਂ ਸਮੇਂ ਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਹੋਣੇ ਚਾਹੀਦੇ ਨੇ। ਐਨਡੀਪੀ ਕਲੋਜ਼ਡ ਵਰਕ ਪਰਮਿਟ ਪ੍ਰਣਾਲੀ ਨੂੰ ਖਤਮ ਕਰਨ ਦਾ ਇਰਾਦਾ ਰੱਖਦੀ ਹੈ। ਕਾਬਿਲੇ ਗੌਰ ਹੈ ਕਿ ਕਲੋਜ਼ਡ ਵਰਕ ਪਰਮਿਟ ਵਿੱਚ ਕਾਮਾ ਕਿਸੇ ਇੱਕ ਹੋਰ ਰੋਜ਼ਗਾਰਦਾਤੇ ਨਾਲ ਕੰਮ ਕਰਦਾ ਹੈ। ਅਜਿਹੇ ਕਾਮਿਆਂ ਦੇ ਕੈਨੇਡਾ 'ਚ ਸ਼ੋਸ਼ਣ ਹੋਣ ਦੀਆਂ ਖਬਰਾਂ ਲਗਾਤਾਰ ਸਾਹਮਣੇ ਆਉਂਦੀਆਂ ਨੇ। ਸੰਯੁਕਤ ਰਾਸ਼ਟਰ ਵੱਲੋਂ ਕੈਨੇਡਾ ਦੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਆਧੁਨਿਕ ਗੁਲਾਮੀ ਦੇ ਪਨਪਣ ਦਾ ਟਿਕਾਣਾ ਕਰਾਰ ਦਿੱਤਾ ਜਾ ਚੁੱਕਾ ਹੈ। ਐਨਡੀਪੀ ਇਹ ਯਕੀਨੀ ਬਣਾਉਣ ਦਾ ਸਮਰਥਨ ਕਰਦੀ ਹੈ ਕਿ ਕੈਨੇਡਾ 'ਚ ਆਉਣ ਵਾਲੇ Immigrants ਨੂੰ ਲੋੜੀਂਦੀਆਂ ਸੈਟਲਮੈਂਟ ਸੇਵਾਵਾਂ ਮਿਲ ਸਕਣ। ਗ੍ਰੀਨ ਪਾਰਟੀ ਸੂਬਿਆਂ ਨਾਲ ਇਮੀਗ੍ਰੇਸ਼ਨ ਪੱਧਰਾਂ ਦਾ ਤਾਲਮੇਲ ਬਣਾਉਣ ਤੇ ਕੈਨੇਡਾ ਦੀ ਸਮਰੱਥਾ ਦੇ ਆਧਾਰ ਤੇ ਇਮੀਗ੍ਰੇਸ਼ਨ ਟੀਚੇ ਤੈਅ ਕਰਨ ਦੇ ਵਾਅਦੇ ਕਰ ਰਹੀ ਹੈ। ਪੀਪਲਜ਼ ਪਾਰਟੀ ਆਫ ਕੈਨੇਡਾ ਰਿਹਾਇਸ਼ੀ ਸੰਕਟ ਹੱਲ ਕਰਨ ਦੇ ਇਰਾਦੇ ਨਾਲ ਇਮੀਗ੍ਰੇਸ਼ਨ ਟੀਚਿਆਂ ਨੂੰ ਸਾਲਾਨਾ ਇੱਕ ਲੱਖ ਤੋਂ ਡੇਢ ਲੱਖ ਲੋਕਾਂ ਤੱਕ ਘਟਾਉਣ ਦਾ ਵਾਅਦਾ ਕਰਦੀ ਹੈ। ਪਾਰਟੀ ਵੱਲੋਂ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ programme ਨੂੰ ਖਤਮ ਕਰਨ ਅਤੇ ਵਿਦਿਆਰਥੀਆਂ ਲਈ ਵਰਕ ਪਰਮਿਟ ਖਤਮ ਕਰਨ ਦੇ ਵਾਅਦੇ ਕਰ ਰਹੀ ਹੈ। ਕੈਨੇਡਾ 'ਚ ਵੋਟਾਂ ਅਠਾਈ ਅਪ੍ਰੈਲ ਨੂੰ ਪੈਣੀਆਂ ਨੇ ਅਤੇ ਅਠਾਰਾਂ ਅਪ੍ਰੈਲ ਤੋਂ ਇੱਕੀ ਅਪ੍ਰੈਲ ਦਰਮਿਆਨ ਐਡਵਾਂਸ VOTING ਹੋ ਚੁੱਕੀ ਹੈ। ਇਲੈਕਸ਼ਨਸ ਕੈਨੇਡਾ ਅਨੁਸਾਰ ਐਡਵਾਂਸ ਪੋਲਿੰਗ ਦੌਰਾਨ ਰਿਕਾਰਡ ਗਿਣਤੀ ਦੇ ਵਿੱਚ ਵੋਟਾਂ ਪਈਆਂ ਨੇ। ਵੋਟਰ ਆਪਣੇ ਪੋਲਿੰਗ ਸਟੇਸ਼ਨ ਬਾਰੇ ਜਾਣਨ ਲਈ ਇਲੈਕਸ਼ਨਸ ਕੈਨੇਡਾ ਦੇ ਨਾਲ ਸੰਪਰਕ ਕਰ ਸਕਦੇ ਨੇ।
ਐਡਵਾਂਸ VOTING ਦੇ ਦੌਰਾਨ ਰਿਕਾਰਡ ਸੱਤ ਦਸ਼ਮਲਵ ਤਿੰਨ ਮਿਲੀਅਨ ਕੈਨੇਡੀਅਨਸ ਨੇ ਵੋਟਾਂ ਪਾਈਆਂ ਨੇ। ਇਲੈਕਸ਼ਨਸ ਕੈਨੇਡਾ ਨੇ ਇਹ ਅੰਕੜੇ ਜਾਰੀ ਕੀਤੇ ਨੇ, ਕਿਹਾ ਹੈ ਕਿ ਦੋ ਹਜ਼ਾਰ ਇੱਕੀ ਦੀ ਐਡਵਾਂਸ VOTING ਦੌਰਾਨ ਇਹ ਅੰਕੜਾ ਪੰਜ ਦਸ਼ਮਲਵ ਅੱਠ ਮਿਲੀਅਨ ਸੀ। ਇਲੈਕਸ਼ਨਸ ਕੈਨੇਡਾ ਦੇ ਅਨੁਸਾਰ ਅਠਾਰਾਂ ਅਪ੍ਰੈਲ ਤੋਂ ਇੱਕੀ ਅਪ੍ਰੈਲ ਤੱਕ ਚੱਲੀ ਐਡਵਾਂਸ VOTING ਦੇ ਦੌਰਾਨ ਇਹ ਰਿਕਾਰਡ ਵਾਧਾ ਜਿਹੜਾ ਹੈ ਉਹ ਵੇਖਣ ਨੂੰ ਮਿਲਿਆ। ਅਦਾਰੇ ਦਾ ਇਹ ਵੀ ਕਹਿਣਾ ਹੈ ਕਿ ਇਹ ਗਿਣਤੀ ਦੋ ਹਜ਼ਾਰ ਇੱਕੀ ਦੀਆਂ ਫੈਡਰਲ ਚੋਣਾਂ ਦੇ ਦੌਰਾਨ ਹੋਈ ਐਡਵਾਂਸ VOTING ਤੋਂ ਕਿਤੇ ਜ਼ਿਆਦਾ ਹੈ ਤੇ ਪੱਚੀ ਫੀਸਦੀ ਦਾ ਵਾਧਾ ਦਰਸਾਉਂਦੀ ਹੈ।
ਇਲੈਕਸ਼ਨਸ ਕੈਨੇਡਾ ਦੇ ਮੁਤਾਬਿਕ ਅੰਦਾਜ਼ਨ ਸੱਤ ਦਸ਼ਮਲਵ ਤਿੰਨ ਮਿਲੀਅਨ ਕੈਨੇਡੀਅਨਸ ਨੇ ਐਡਵਾਂਸ ਪੋਲ ਦਾ ਫਾਇਦਾ ਚੁੱਕਿਆ ਹੈ ਤੇ ਲੰਬੇ ਹਫ਼ਤੇ ਦੇ ਅੰਤ ਦੇ ਵਿੱਚ ਵੋਟ ਪਾਈ ਹੈ। ਗੈਰ ਪੱਖਪਾਤੀ ਏਜੰਸੀ ਨੇ ਆਪਣੇ ਸ਼ੁਰੂਆਤੀ ਅੰਕੜਿਆਂ ਦੇ ਆਧਾਰ ਤੇ ਕਿਹਾ ਹੈ ਕਿ ਇਹ ਦੋ ਹਜ਼ਾਰ ਇੱਕੀ ਦੀਆਂ ਸੰਘੀ ਚੋਣਾਂ ਦੌਰਾਨ ਪਹਿਲਾਂ ਤੋਂ ਵੋਟ ਪਾਉਣ ਵਾਲੇ ਪੰਜ ਦਸ਼ਮਲਵ ਅੱਠ ਮਿਲੀਅਨ ਵੋਟਰਸ ਨਾਲੋਂ ਪੱਚੀ ਫੀਸਦੀ ਵੱਧ ਹੈ। ਇਲੈਕਸ਼ਨਸ ਕੈਨੇਡਾ ਨੇ ਸੋਸ਼ਲ ਮੀਡੀਆ ਪੋਸਟ 'ਚ ਕਿਹਾ ਕਿ ਅਸੀਂ ਸਾਰੇ ਚੋਣ ਕਰਮਚਾਰੀਆਂ ਦਾ ਉਹਨਾਂ ਦੇ ਸਮਰਪਣ ਤੇ ਸਾਰੇ ਵੋਟਰਾਂ ਦਾ ਉਹਨਾਂ ਦੇ ਸਬਰ ਲਈ ਧੰਨਵਾਦ ਕਰਦੇ ਹਾਂ। ਦੇਸ਼ ਭਰ 'ਚ ਐਡਵਾਂਸ ਪੋਲ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤੇ ਸੋਮਵਾਰ ਨੂੰ ਖੁੱਲ੍ਹੇ ਸਨ।
ਇਲੈਕਸ਼ਨਜ਼ ਕੈਨੇਡਾ ਦੇ ਅਨੁਸਾਰ ਸਿਰਫ ਸ਼ੁੱਕਰਵਾਰ ਨੂੰ ਹੀ ਵੀਹ ਤੋਂ ਵੱਧ ਲੋਕਾਂ ਨੇ ਵੋਟ ਪਾਈ, ਜੋ ਕਿ ਇੱਕ ਦਿਨ ਦਾ ਰਿਕਾਰਡ ਹੈ। ਵੋਟਰਸ ਨੇ ਦੇਸ਼ ਭਰ ਵਿੱਚ ਲੰਬੀਆਂ ਲਾਈਨਾਂ ਦੀ ਰਿਪੋਰਟ ਕੀਤੀ। ਕੁਝ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹਨਾਂ ਨੇ ਘੰਟਿਆਂ ਬੱਧੀ ਇੰਤਜ਼ਾਰ ਕੀਤਾ ਹੈ। ਵੈਸਟਰਨ ਯੂਨੀਵਰਸਿਟੀ ਦੇ ਰਾਜਨੀਤੀ ਸ਼ਾਸਤਰ ਵਿਭਾਗ ਦੀ ਚੇਅਰਪਰਸਨ ਲੌਰਾ ਸਟੀਫਨਸਨ ਨੇ ਕਿਹਾ ਕਿ ਇਹ ਕਹਿਣਾ ਬਹੁਤ ਜਲਦੀ ਹੋਵੇਗਾ ਕਿ ਕੀ ਰਿਕਾਰਡ ਅਗਾਊਂ VOTING ਇਸ ਚੋਣ ਵਿੱਚ ਕੁੱਲ VOTING 'ਚ ਵਾਧਾ ਕਰੇਗੀ। ਸਟੀਫਨਸਨ ਨੇ ਦੱਸਿਆ ਕਿ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਦੋ ਹਜ਼ਾਰ ਇੱਕੀ ਵਿੱਚ ਜ਼ਿਆਦਾ ਲੋਕਾਂ ਨੇ ਐਡਵਾਂਸ ਪੋਲ ਦੀ ਵਰਤੋਂ ਕੀਤੀ, ਪਰ ਕੁੱਲ ਵੋਟਰ ਮਤਦਾਨ ਘਟ ਗਿਆ, ਸਤਾਹਠ ਫੀਸਦੀ ਤੋਂ ਬਾਹਠ ਫੀਸਦੀ ਤੇ ਆ ਗਿਆ। ਉਹਨਾਂ ਕਿਹਾ ਹੈ ਉਹਨਾਂ ਨੂੰ ਨਹੀਂ ਲੱਗਦਾ ਕਿ ਇਸ ਸਮੇਂ ਕੁਝ ਵੀ ਪੱਕੇ ਤੌਰ ਤੇ ਕਿਹਾ ਜਾ ਸਕਦਾ ਹੈ। ਇਹ ਵੀ ਸਪਸ਼ਟ ਨਹੀਂ ਹੈ ਕਿ ਕੁੱਲ ਵੋਟਰਸ ਦੇ ਮੁਕਾਬਲੇ ਕਿੰਨੇ ਫੀਸਦੀ ਵੋਟਰਾਂ ਨੇ ਐਡਵਾਂਸ ਪੋਲ ਦੀ ਵਰਤੋਂ ਕੀਤੀ ਹੈ। ਇਲੈਕਸ਼ਨਜ਼ ਕੈਨੇਡਾ ਦੇ ਬੁਲਾਰੇ ਨੇ ਮੀਡੀਆ ਨੂੰ ਦੱਸਿਆ ਹੈ ਕਿ ਮੁਹਿੰਮ ਦੀ ਸ਼ੁਰੂਆਤ ਵਿੱਚ ਵੋਟ ਪਾਉਣ ਲਈ ਲਗਭਗ ਅਠਾਈ ਦਸ਼ਮਲਵ ਦੋ ਮਿਲੀਅਨ ਲੋਕਾਂ ਨੇ ਰਜਿਸਟਰ ਕੀਤਾ ਸੀ, ਜੋ ਕਿ ਦੋ ਹਜ਼ਾਰ ਇੱਕੀ 'ਚ ਰਜਿਸਟਰ ਹੋਏ ਸਤਾਈ ਦਸ਼ਮਲਵ ਪੰਜ ਮਿਲੀਅਨ ਤੋਂ ਵੱਧ ਹੈ। ਇਸ ਗਿਣਤੀ 'ਚ ਉਹਨਾਂ ਲੋਕਾਂ ਦਾ ਜ਼ਿਕਰ ਨਹੀਂ ਹੈ ਜਿਨ੍ਹਾਂ ਨੇ ਉਦੋਂ ਤੋਂ ਰਜਿਸਟਰ ਕੀਤਾ ਹੈ ਜਾਂ ਆਉਣ ਵਾਲੇ ਦਿਨਾਂ 'ਚ ਰਜਿਸਟਰ ਕਰਨਗੇ। ਪਰ ਸਟੀਫਨਸਨ ਨੇ ਕਿਹਾ ਹੈ ਕਿ ਪਿਛਲੇ ਹਫ਼ਤੇ ਦੇ ਅੰਤ ਵਿੱਚ ਹੋਈ VOTING ਹਜੇ ਵੀ ਦਰਸਾਉਂਦੀ ਹੈ ਕਿ ਜ਼ਿਆਦਾ ਲੋਕ ਪਹਿਲਾਂ ਤੋਂ ਵੋਟ ਪਾਉਣ ਤੇ ਵਿਚਾਰ ਦੇ ਆਦੀ ਹੋ ਰਹੇ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਆਮ ਤੌਰ ਤੇ ਕੈਨੇਡੀਅਨਸ ਨੂੰ ਇਹ ਉਮੀਦ ਹੋ ਗਈ ਹੈ ਕਿ ਐਡਵਾਂਸ VOTING ਉਹਨਾਂ ਲਈ ਇੱਕ ਆਪਸ਼ਨ ਹੈ। ਇਸ ਸਾਲ ਦੇ ਐਡਵਾਂਸ ਪੋਲ ਛੁੱਟੀਆਂ ਵਾਲੇ ਲੰਬੇ ਵੀਕਐਂਡ ਤੇ ਸਥਾਪਿਤ ਕੀਤੇ ਗਏ ਸਨ, ਪਰ ਸਟੀਫਨਸਨ ਨੇ ਕਿਹਾ ਕਿ ਇਸ ਦਾ ਮਤਦਾਨ ਤੇ ਕੋਈ ਅਸਰ ਨਹੀਂ ਪਿਆ। ਦੋ ਹਜ਼ਾਰ ਇੱਕੀ 'ਚ ਐਡਵਾਂਸ ਪੋਲ 'ਚ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਜ਼ਿਆਦਾ ਲੋਕਾਂ ਨੇ ਵੋਟ ਪਾਈ, ਭਾਵੇਂ ਬਾਅਦ ਵਾਲੇ ਥੈਂਕਸਗਿਵਿੰਗ ਵੀਕਐਂਡ ਤੇ ਹੋਏ ਸਨ। ਸਟੀਫਨਸਨ ਨੇ ਕਿਹਾ ਕਿ ਐਡਵਾਂਸ ਪੋਲ ਕਿਸੇ ਖਾਸ ਪਾਰਟੀ ਨੂੰ ਫਾਇਦਾ ਨਹੀਂ ਪਹੁੰਚਾਉਣਗੇ, ਸਿਵਾਏ ਉਸ ਪਾਰਟੀ ਦੇ ਜਿਸ ਦੀ ਮੁਹਿੰਮ ਦੇ ਆਖਰੀ ਹਿੱਸੇ 'ਚ ਇੱਕ ਵੱਡਾ ਘੁਟਾਲਾ ਹੋਇਆ ਹੈ, ਕਿਉਂਕਿ ਉਹਨਾਂ ਦੀਆਂ ਐਡਵਾਂਸ ਵੋਟਾਂ ਪਹਿਲਾਂ ਹੀ ਬੰਦ ਹੋ ਜਾਣਗੀਆਂ। ਇਲੈਕਸ਼ਨਜ਼ ਕੈਨੇਡਾ ਨੇ ਇਸ ਮਹੀਨੇ ਦੇ ਸ਼ੁਰੂ 'ਚ ਰਿਪੋਰਟ ਦਿੱਤੀ ਸੀ ਕਿ ਹਜ਼ਾਰਾਂ ਲੋਕਾਂ ਨੇ ਵਿਸ਼ੇਸ਼ ਬੈਲਟ ਰਾਹੀਂ ਵੀ ਵੋਟ ਪਾਈ ਸੀ, ਜਿਸ ਵਿੱਚ ਡਾਕ ਰਾਹੀਂ ਵੋਟ ਪਾਉਣ ਵਾਲੇ ਬੈਲਟ ਅਤੇ ਸਥਾਨਕ ਚੋਣ ਦਫ਼ਤਰਾਂ ਵਿੱਚ ਪਾਏ ਜਾਣ ਵਾਲੇ ਬੈਲਟ ਸ਼ਾਮਿਲ ਨੇ। ਸੁਤੰਤਰ ਏਜੰਸੀ ਨੇ ਕਿਹਾ ਹੈ ਕਿ ਪਿਛਲੀਆਂ ਸੰਘੀ ਚੋਣਾਂ ਦੌਰਾਨ ਸਤਾਰਾਂ ਮਿਲੀਅਨ ਤੋਂ ਵੱਧ ਵੋਟਰਸ ਨੇ ਆਪਣੀ ਵੋਟ ਪਾਈ, ਜੋ ਕਿ ਬਾਹਠ ਦਸ਼ਮਲਵ ਛੇ ਫੀਸਦੀ ਵੋਟਰਸ ਦੀ VOTING ਨੂੰ ਦਰਸਾਉਂਦਾ ਹੈ।
WestJet ਨੇ ਆਪਣੇ ਯਾਤਰੀਆਂ ਨੂੰ ਇੱਕ ਵੱਡੀ ਖੁਸ਼ਖਬਰੀ ਦਿੱਤੀ ਹੈ, ਖਾਸ ਕਰਕੇ ਉਹਨਾਂ ਯਾਤਰੀਆਂ ਨੂੰ ਜੋ ਛੁੱਟੀਆਂ ਮਨਾਉਣ ਦੇ ਚਾਹਵਾਨ ਹੁੰਦੇ ਨੇ ਤੇ ਅਕਸਰ ਛੁੱਟੀਆਂ ਮਨਾਉਣ ਵਾਸਤੇ ਵੱਖ-ਵੱਖ ਥਾਵਾਂ ਤੇ ਜਾਂਦੇ ਨੇ। ਇਹ ਐਲਾਨ ਅਜਿਹੇ ਵੇਲੇ ਵੀ ਕੀਤਾ ਗਿਆ ਹੈ ਜਦੋਂ ਲੋਕ ਛੁੱਟੀਆਂ ਮਨਾਉਣ ਵਾਸਤੇ ਅਮਰੀਕਾ ਨਹੀਂ ਜਾ ਰਹੇ, ਬਲਕਿ ਕੈਨੇਡਾ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਹੀ ਛੁੱਟੀਆਂ ਮਨਾਉਣ ਵਰਗੇ ਸਪੌਟਸ ਲੱਭ ਰਹੇ ਨੇ। ਸੋ WestJet ਨੇ ਐਲਾਨ ਕਰ ਦਿੱਤਾ ਹੈ ਕਿ ਸਸਕੇਚੁਆਨ ਤੋਂ ਹੈਲੀਫੈਕਸ ਲਈ ਵੀਕਲੀ ਨਾਨ ਸਟਾਪ ਉਡਾਨ ਜਾਇਆ ਕਰੇਗੀ, ਜੋ ਸਸਕੇਚੁਆਨ ਤੋਂ ਹੈਲੀਫੈਕਸ ਤੇ ਫਿਰ ਹੈਲੀਫੈਕਸ ਤੋਂ ਸਸਕੇਚੁਆਨ ਆਵੇਗੀ।
WestJet ਨੇ ਐਲਾਨ ਕੀਤਾ ਹੈ ਕਿ ਉਹ ਗਰਮੀਆਂ ਦੇ ਮਹੀਨਿਆਂ 'ਚ ਸਸਕੇਟੂਨ ਤੇ ਰਜੀਨਾ ਦੋਵਾਂ ਤੋਂ ਹੈਲੀਫੈਕਸ ਤੱਕ ਚੱਲਣ ਵਾਲੀਆਂ ਨਵੀਆਂ ਹਫ਼ਤਾਵਾਰੀ ਨਾਨ-ਸਟਾਪ ਉਡਾਨਾਂ ਸ਼ੁਰੂ ਕਰ ਰਹੇ ਨੇ।
ਇਹ ਰੂਟ ਜੂਨ ਦੇ ਅਖੀਰ ਤੋਂ ਸਤੰਬਰ ਦੇ ਸ਼ੁਰੂ ਤੱਕ ਚੱਲੇਗਾ। ਸਸਕੇਟੂਨ ਉਡਾਨਾਂ ਅਠਾਈ ਜੂਨ ਤੋਂ ਸ਼ੁਰੂ ਹੋ ਕੇ ਸ਼ਨੀਵਾਰ ਨੂੰ ਚੱਲਣਗੀਆਂ ਅਤੇ ਰਜੀਨਾ ਤੋਂ ਉਡਾਨਾਂ ਉਨੱਤੀ ਜੂਨ ਤੋਂ ਸ਼ੁਰੂ ਹੋ ਕੇ ਐਤਵਾਰ ਨੂੰ ਚੱਲਣਗੀਆਂ। ਰਜੀਨਾ ਲਈ ਉਡਾਨਾਂ ਸਵੇਰੇ ਸਵਾ ਦਸ ਵਜੇ ਰਵਾਨਾ ਹੋਣਗੀਆਂ ਤੇ ਐਟਲਾਂਟਿਕ ਸਮੇਂ ਅਨੁਸਾਰ ਸ਼ਾਮ ਪੰਜ ਵੱਜ ਕੇ ਚੌਵੀ ਮਿੰਟ ਤੇ ਹੈਲੀਫੈਕਸ ਪਹੁੰਚਣਗੀਆਂ। ਵਾਪਸੀ ਦੀ ਉਡਾਨ ਹੈਲੀਫੈਕਸ ਤੋਂ ਐਟਲਾਂਟਿਕ ਸਮੇਂ ਅਨੁਸਾਰ ਸ਼ਾਮ ਸਾਢੇ ਛੇ ਵਜੇ ਰਵਾਨਾ ਹੋਵੇਗੀ ਤੇ ਪੂਰਬੀ ਤੇ ਕੇਂਦਰੀ ਡੇਲਾਈਟ ਸਮਾਂ ਖੇਤਰਾਂ ਨੂੰ ਪਾਰ ਕਰਕੇ ਰਾਤ ਸਵਾ ਅੱਠ ਵਜੇ ਕੇਂਦਰੀ ਮਿਆਰੀ ਸਮੇਂ ਅਨੁਸਾਰ ਰਜੀਨਾ ਪਹੁੰਚੇਗੀ। ਇਹ ਉਡਾਨਾਂ ਮੰਗਲਵਾਰ ਨੂੰ ਵੈਸਟਜੈਟ ਦੁਆਰਾ ਐਲਾਨੇ ਗਏ ਕਈ ਨਵੇਂ ਰੂਟਾਂ 'ਚੋਂ ਇੱਕ ਨੇ, ਜਿਨ੍ਹਾਂ 'ਚ ਵਿਨੀਪੈਗ ਅਤੇ ਸੇਂਟ ਜੌਨਸ ਵਿਚਾਲੇ ਦੋ ਵਾਰ ਹਫ਼ਤਾਵਾਰੀ ਉਡਾਨਾਂ ਤੇ ਵੈਨਕੂਵਰ ਤੇ ਹੈਲੀਫੈਕਸ ਵਿਚਾਲੇ ਹਫ਼ਤੇ ਵਿੱਚ ਚਾਰ ਵਾਰ ਉਡਾਨਾਂ ਸ਼ਾਮਿਲ ਨੇ। ਵੈਸਟਜੈਟ ਦੇ ਕਾਰਜਕਾਰੀ ਉਪ ਪ੍ਰਧਾਨ ਤੇ ਮੁੱਖ ਵਪਾਰਕ ਅਧਿਕਾਰੀ ਜੌਨ ਵੈਦਰਿਲ ਨੇ ਕਿਹਾ ਕਿ ਇਹ ਰੂਟ ਦੇਸ਼ ਭਰ ਦੇ ਵਿੱਚ ਮਹਿਮਾਨਾਂ ਲਈ ਵਧੇਰੇ ਵਿਕਲਪ ਲਿਆਉਂਦੇ ਨੇ ਤੇ ਕੈਨੇਡੀਅਨਸ ਲਈ ਹੈਲੀਫੈਕਸ ਤੇ ਸੇਂਟ ਜੋਨਸ ਤੋਂ ਵਧ ਰਹੇ ਟਰਾਂਸ ਐਟਲਾਂਟਿਕ ਨੈਟਵਰਕ ਤੱਕ ਪਹੁੰਚ ਕਰਨਾ ਆਸਾਨ ਬਣਾਉਂਦੇ ਨੇ। ਉਹਨਾਂ ਕਿਹਾ, ਜਿਵੇਂ ਕਿ ਗਰਮੀਆਂ ਦੀ ਯਾਤਰਾ ਦੀ ਮੰਗ ਵਧਦੀ ਰਹੀ ਹੈ, ਲੋਕਾਂ ਨੂੰ ਉੱਥੇ ਉਡਾਨ ਭਰਨ ਤੇ ਕੇਂਦਰਿਤ ਕੀਤਾ ਜਾ ਰਿਹਾ ਹੈ ਜਿੱਥੇ ਉਹ ਜਾਣਾ ਚਾਹੁੰਦੇ ਨੇ, ਭਾਵੇਂ ਇਹ ਪ੍ਰੇਰੀਜ਼ 'ਚ ਆਪਣੇ ਅਜ਼ੀਜ਼ਾਂ ਨਾਲ ਦੁਬਾਰਾ ਮਿਲਣਾ ਹੋਵੇ, ਮੈਰੀਟਾਈਮਸ 'ਚ ਨਵੇਂ ਸਥਾਨਾਂ ਦੀ ਪੜਚੋਲ ਕਰਨਾ ਹੋਵੇ ਜਾਂ ਯੂਰਪ ਨਾਲ ਸਹਿਜੇ ਹੀ ਜੁੜਨਾ ਹੋਵੇ। ਹੈਲੀਫੈਕਸ ਲਈ ਸਿੱਧੀ ਉਡਾਨ ਸਸਕੇਚੁਆਨ ਯਾਤਰੀਆਂ ਨੂੰ New Brunswick, Prince Edward Island ਤੇ ਨਿਊਫਾਊਂਡਲੈਂਡ ਐਂਡ ਲੈਬਰਾਡੋਰ 'ਚ ਹੋਰ ਐਟਲਾਂਟਿਕ ਸਥਾਨਾਂ ਨਾਲ ਜੁੜਨ ਲਈ ਹੋਰ ਆਪਸ਼ਨ ਪ੍ਰਦਾਨ ਕਰੇਗੀ। ਇਹ ਹੈਲੀਫੈਕਸ ਤੋਂ ਯੂਰਪ ਲਈ ਉਡਾਨਾਂ ਨਾਲ ਜੁੜਨ ਦਾ ਇੱਕ ਵਾਧੂ ਮੌਕਾ ਵੀ ਪ੍ਰਦਾਨ ਕਰਦਾ ਹੈ। ਸਸਕੇਟੂਨ ਏਅਰਪੋਰਟ ਅਥਾਰਟੀ ਦੇ ਪ੍ਰਧਾਨ ਅਤੇ ਮੁੱਖ ਕਾਰਜਕਾਰੀ ਅਧਿਕਾਰੀ ਸਟੀਫਨ ਮੇਬਰੀ ਨੇ ਕਿਹਾ ਕਿ ਵੈਸਟਜੈਟ ਇੱਕ ਕੀਮਤੀ ਭਾਈਵਾਲ ਹੈ ਅਤੇ ਵਰਤਮਾਨ 'ਚ ਹਵਾਈ ਸੇਵਾ ਭਾਈਵਾਲਾਂ ਵਿੱਚੋਂ ਸਸਕੇਟੂਨ ਨੂੰ ਸਭ ਤੋਂ ਵੱਧ ਉਡਾਨਾਂ ਦੇ ਆਪਸ਼ਨ ਪ੍ਰਦਾਨ ਕਰਦਾ ਹੈ। ਹਵਾਈ ਪਹੁੰਚ ਨੂੰ ਵਧਾਉਣ ਲਈ ਉਨ੍ਹਾਂ ਦੀ ਨਿਰੰਤਰ ਵਚਨਬੱਧਤਾ ਖੇਤਰੀ ਆਰਥਿਕ ਵਿਕਾਸ ਦਾ ਸਮਰਥਨ ਕਰਦੀ ਹੈ ਤੇ ਭਾਈਚਾਰੇ ਦੀ ਕਨੈਕਟੀਵਿਟੀ ਨੂੰ ਮਜ਼ਬੂਤ ਕਰਦੀ ਹੈ। ਵੈਸਟਜੈਟ ਦਾ ਕਹਿਣਾ ਹੈ ਰਿਪੀਟ ਸਸਕੇਟੂਨ ਏਅਰਪੋਰਟ ਅਥਾਰਟੀ ਦਾ ਕਹਿਣਾ ਹੈ ਕਿ ਉਹ ਆਪਣੇ ਨੈਟਵਰਕ ਵਿੱਚ ਹੈਲੀਫੈਕਸ ਦੇ ਸ਼ਾਮਲ ਹੋਣ ਦਾ ਸਵਾਗਤ ਕਰਦੇ ਨੇ ਤੇ ਬਹੁਤ ਖੁਸ਼ ਨੇ। ਨਵਾਂ ਹੈਲੀਫੈਕਸ ਰੂਟ ਰਜੀਨਾ ਹਵਾਈ ਅੱਡੇ ਲਈ ਖਾਸ ਤੌਰ ਤੇ ਚੰਗੀ ਖਬਰ ਹੈ, ਜੋ ਅਗਲੇ ਮਹੀਨੇ ਡੈਨਵਰ ਲਈ ਯੂਨਾਈਟਿਡ ਏਅਰਲਾਈਨਜ਼ ਦੀਆਂ ਸਿੱਧੀਆਂ ਉਡਾਨਾਂ ਸ਼ੁਰੂ ਕਰਨ ਦੀ ਵੀ ਤਿਆਰੀ ਕਰ ਰਿਹਾ ਹੈ। ਵੈਸਟਜੈਟ ਤੋਂ ਨਵਾਂ ਹੈਲੀਫੈਕਸ ਰੂਟ ਕੈਨੇਡੀਅਨਸ ਦੀ ਆਪਣੇ ਦੇਸ਼ ਨੂੰ ਦੇਖਣ ਲਈ ਨਵੀਂ ਦਿਲਚਸਪੀ ਦਾ ਫਾਇਦਾ ਉਠਾਏਗਾ। ਟੂਰਿਜ਼ਮ ਸਸਕੇਚੁਆਨ ਦੇ ਸੀਈਓ ਜੋਨਾਥਨ ਪੋਰਟਸ ਨੇ ਇੱਕ ਬਿਆਨ 'ਚ ਕਿਹਾ ਕਿ ਇਸ ਸਾਲ ਵਧੇਰੇ ਕੈਨੇਡੀਅਨ ਆਪਣੇ ਦੇਸ਼ ਦੀ ਪੜਚੋਲ ਕਰਨ 'ਚ ਇੰਟਰਸਟ ਦਿਖਾ ਰਹੇ ਨੇ ਤੇ ਨਵੇਂ ਬਾਜ਼ਾਰਾਂ ਨਾਲ ਵਧੀ ਹੋਈ ਘਰੇਲੂ ਕਨੈਕਟੀਵਿਟੀ ਦਿਲਚਸਪ ਯਾਤਰਾ ਸਥਾਨਾਂ ਲਈ ਦਰਵਾਜ਼ੇ ਖੋਲ੍ਹ ਰਹੀ ਹੈ। ਇਹ ਨਵਾਂ ਰੂਟ ਵਧੇਰੇ ਸੈਲਾਨੀਆਂ ਨੂੰ ਸਸਕੇਚੁਆਨ ਦੀ ਯਾਤਰਾ ਕਰਨ ਤੇ ਇਸ ਦੀ ਕੁਦਰਤੀ ਸੁੰਦਰਤਾ, ਜੀਵੰਤ ਭਾਈਚਾਰਿਆਂ ਤੇ ਵਿਲੱਖਣ ਆਕਰਸ਼ਣਾਂ ਦੀ ਖੋਜ ਕਰਨ ਦਾ ਇੱਕ ਵਧੀਆ ਮੌਕਾ ਪ੍ਰਦਾਨ ਕਰਦਾ ਹੈ। ਰਜੀਨਾ ਹੋਟਲ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸੀਈਓ ਸੈਂਡਰਾ ਜੈਕਲ ਨੇ ਇੱਕ ਬਿਆਨ 'ਚ ਕਿਹਾ ਕਿ ਵੈਸਟਜੈਟ ਦੀ ਰਜੀਨਾ ਤੋਂ ਹੈਲੀਫੈਕਸ ਤੱਕ ਨਵੀਂ ਸਿੱਧੀ ਉਡਾਨ ਇੱਕ ਸਵਾਗਤਯੋਗ ਵਾਧਾ ਹੈ, ਜੋ ਸ਼ਹਿਰ ਨੂੰ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਪਹੁੰਚਯੋਗ ਬਣਾਉਂਦੀ ਹੈ। ਇਹ ਕਨੈਕਸ਼ਨ ਵਧੇਰੇ ਸੈਲਾਨੀ, ਵਧੇਰੇ ਮੌਕੇ ਤੇ ਹੋਰ ਰਾਤੋ-ਰਾਤ ਠਹਿਰਨ ਦਾ ਕਾਰਨ ਬਣਦੇ ਨੇ, ਜੋ ਹੋਟਲਸ ਦਾ ਸਮਰਥਨ ਕਰਨਗੇ ਤੇ ਪੂਰੀ ਰਜੀਨਾ ਆਰਥਿਕਤਾ ਨੂੰ ਵੀ ਹੁਲਾਰਾ ਦੇਣਗੇ।
ਓਨਟਾਰੀਓ ਨੇ ਯੂਨੀਵਰਸਿਟੀਜ਼ ਤੇ ਕਾਲਜਸ ਵਾਸਤੇ ਖਾਸ ਐਲਾਨ ਕਰ ਦਿੱਤਾ ਹੈ। ਓਨਟਾਰੀਓ ਸਰਕਾਰ, ਭਾਵ ਡਗ ਫੋਰਡ ਦੀ ਅਗਵਾਈ ਵਾਲੀ ਸਰਕਾਰ ਦਾ ਕਹਿਣਾ ਹੈ ਕਿ ਯੂਨੀਵਰਸਿਟੀਜ਼ ਅਤੇ ਕਾਲਜਸ ਦੇ ਵਿੱਚ ਸਟੈਮ ਪ੍ਰੋਗਰਾਮਾਂ ਤੇ ਸਾਢੇ ਸੱਤ ਸੌ ਮਿਲੀਅਨ ਡਾਲਰ ਖਰਚ ਕੀਤੇ ਜਾਣਗੇ। ਮੰਤਰੀ ਦਾ ਕਹਿਣਾ ਹੈ ਕਿ ਫੰਡਿੰਗ ਦੀ ਵਰਤੋਂ ਹਰ ਸਾਲ ਵੀਹ ਹਜ਼ਾਰ ਪੰਜ ਸੌ ਪ੍ਰੋਗਰਾਮ ਸਥਾਨਾਂ ਨੂੰ ਫੰਡ ਦੇਣ ਲਈ ਕੀਤੀ ਜਾਵੇਗੀ।
ਓਨਟਾਰੀਓ ਦਾ ਕਹਿਣਾ ਹੈ ਕਿ ਉਹ ਸੂਬੇ ਭਰ ਦੇ ਕਾਲਜਸ ਤੇ ਯੂਨੀਵਰਸਿਟੀਜ਼ ਦੇ ਵਿੱਚ ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ ਤੇ ਗਣਿਤ ਪ੍ਰੋਗਰਾਮਾਂ ਲਈ ਫੰਡਿੰਗ ਵਧਾਉਣ ਲਈ ਸੱਤ ਸੌ ਪੰਜਾਹ ਮਿਲੀਅਨ ਡਾਲਰ ਦਾ ਨਿਵੇਸ਼ ਕਰਨਗੇ। ਕਾਲਜ ਤੇ ਯੂਨੀਵਰਸਿਟੀਜ਼ ਦੇ ਮੰਤਰੀ ਨੋਲਨ ਕੁਇਨ ਦਾ ਕਹਿਣਾ ਹੈ ਕਿ ਫੰਡਿੰਗ ਦੀ ਵਰਤੋਂ ਪ੍ਰਤੀ ਸਾਲ ਵੀਹ ਹਜ਼ਾਰ ਪੰਜ ਸੌ ਸਟੈਮ ਸਥਾਨਾਂ ਨੂੰ ਫੰਡ ਦੇਣ ਲਈ ਕੀਤੀ ਜਾਵੇਗੀ। ਕੁਈਨ ਦਾ ਕਹਿਣਾ ਹੈ ਕਿ ਵਿਦਿਆਰਥੀਆਂ ਵਿੱਚ ਨਿਵੇਸ਼ ਇੱਕ ਵਧੇਰੇ ਲਚਕੀਲਾ ਅਰਥਚਾਰਾ ਬਣਾਉਣ 'ਚ ਮਦਦ ਕਰੇਗਾ, ਜੋ ਹਾਲ ਹੀ ਵਿੱਚ ਅਮਰੀਕੀ ਰਾਸ਼ਟਰਪਤੀ donald trump ਦੇ ਵਧਦੇ ਵਪਾਰ ਯੁੱਧ ਦਾ ਨੁਕਸਾਨਦੇਹ ਹੋ ਰਿਹਾ ਹੈ। ਡਗ ਫੋਰਡ ਦੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਦੇ ਅਧੀਨ ਕਾਲਜ ਅਤੇ ਯੂਨੀਵਰਸਿਟੀਜ਼ ਸਾਲਾਂ ਤੋਂ ਵਿੱਤੀ ਤੌਰ ਤੇ ਸੰਘਰਸ਼ ਕਰ ਰਹੀਆਂ ਨੇ, ਜਿਸ ਨੇ ਘਰੇਲੂ ਵਿਦਿਆਰਥੀਆਂ ਲਈ ਟਿਊਸ਼ਨ ਫੀਸ ਨੂੰ ਰੋਕ ਦਿੱਤਾ ਸੀ ਤੇ ਹਾਲ ਹੀ ਵਿੱਚ ਸੰਘੀ ਸਰਕਾਰ ਦੁਆਰਾ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਸਟੱਡੀ ਪਰਮਿਟਸ ਦੇ ਸੀਮਾ ਦੇ ਕਾਰਨ ਇਹ ਸਭ ਕੁਝ ਹੋਇਆ ਸੀ। ਪਿਛਲੇ ਸਾਲ ਸੂਬਾਈ ਸਰਕਾਰ ਨੇ ਸੈਕਟਰ ਨੂੰ ਸਥਿਰ ਕਰਨ 'ਚ ਮਦਦ ਲਈ ਇੱਕ ਦਸ਼ਮਲਵ ਤਿੰਨ ਬਿਲੀਅਨ ਡਾਲਰ ਇਕੱਠੇ ਕੀਤੇ, ਜੋ ਕਿ ਕਾਲਜਸ ਤੇ ਯੂਨੀਵਰਸਿਟੀਜ਼ ਦੁਆਰਾ ਲੋੜੀਂਦੀ ਰਕਮ ਤੋਂ ਲਗਭਗ ਅੱਧਾ ਸੀ। ਸੂਬੇ ਦਾ ਕਹਿਣਾ ਹੈ ਕਿ ਸਟੈਮ ਪ੍ਰੋਗਰਾਮਾਂ ਲਈ ਪੈਸਾ ਸੰਸਥਾਵਾਂ ਦੇ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਤੀਹ ਦੇ ਆਪਣੇ ਸੰਚਾਲਨ ਫੰਡਿੰਗ ਸਮਝੌਤਿਆਂ ਤੇ ਦਸਤਖਤ ਕਰਨ ਤੋਂ ਤੁਰੰਤ ਬਾਅਦ ਉਪਲਬਧ ਹੋ ਜਾਵੇਗਾ।
ਹੈਮਿਲਟਨ ਪੁਲਿਸ ਹਰਸਿਮਰਤ ਰੰਧਾਵਾ ਦੀ ਗੋਲੀਬਾਰੀ 'ਚ ਹੋਈ ਮੌਤ ਦੀ ਜਾਂਚ ਕਰ ਰਹੀ ਹੈ। ਇਸ ਮੌਕੇ ਤੇ ਪੁਲਿਸ ਨੇ ਆਮ ਜਨਤਾ ਤੋਂ ਸਹਿਯੋਗ ਦੀ ਮੰਗ ਕੀਤੀ ਹੈ। ਬੀਤੇ ਕੁਝ ਦਿਨ ਪਹਿਲਾਂ ਹੈਮਿਲਟਨ ਦੇ ਵਿੱਚ ਹਰਸਿਮਰਤ ਰੰਧਾਵਾ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ। ਗੈਂਗ ਵਾਰ ਦਾ ਨਿਸ਼ਾਨਾ ਬਣੀ ਸੀ ਹਰਸਿਮਰਤ ਰੰਧਾਵਾ, ਜੋ ਪੰਜਾਬ ਦੇ ਤਰਨਤਾਰਨ ਦੀ ਰਹਿਣ ਵਾਲੀ ਦੱਸੀ ਜਾ ਰਹੀ ਸੀ। ਅਜਿਹੇ ਦੇ ਵਿੱਚ ਹਰਸਿਮਰਤ ਦੇ ਹੈਮਿਲਟਨ ਅਤੇ ਕੈਨੇਡਾ ਰਹਿੰਦੇ ਪਰਿਵਾਰ ਦੇ ਵੱਲੋਂ ਕੈਂਡਲ ਲਾਈਟ ਵਿਜੀਲ ਵੀ ਕੱਢੀ ਗਈ ਹੈ।
ਹੈਮਿਲਟਨ ਪੁਲਿਸ ਹਰਸਿਮਰਤ ਰੰਧਾਵਾ ਦੀ ਗੋਲੀਬਾਰੀ 'ਚ ਹੋਈ ਮੌਤ ਦੀ ਜਾਂਚ ਜਾਰੀ ਰੱਖ ਰਹੀ ਹੈ। ਉਨ੍ਹਾਂ ਕਿਹਾ ਹੈ ਕਿ ਕਿਸੇ ਵੀ ਵਿਅਕਤੀ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ ਜਿਸ ਕੋਲ ਜਾਣਕਾਰੀ ਹੈ ਜੋ ਜਾਂਚ ਵਿੱਚ ਸਹਾਇਤਾ ਕਰ ਸਕਦਾ ਹੈ ਕਿ ਉਹ ਪੁਲਿਸ ਦੇ ਨਾਲ ਸੰਪਰਕ ਕਰੇ। ਗੁਪਤ ਰੂਪ ਵਿੱਚ ਜਾਣਕਾਰੀ ਪ੍ਰਦਾਨ ਕਰਨ ਲਈ ਕ੍ਰਾਈਮ ਸਟਾਪਰਸ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਜਾਂ ਫਿਰ ਆਨਲਾਈਨ ਵੀ ਇੱਕ ਟਿਪ ਦਿੱਤੀ ਜਾ ਸਕਦੀ ਹੈ।
On Thursday, April seventeenth, twenty twenty-five, at approximately seven thirty p m, Harsimrat Randhawa was shot and killed while waiting for a bus on Upper James Street near South Bend Road. Harsimrat was a bright, kind-hearted college student with her whole future ahead of her. She was simply waiting for the bus and sadly never made it home. This is a tragedy, and this kind of violence should never happen in our community, not to anyone and not anywhere. We know there are more people who know what happened. If that's you, please contact Hamilton Police or the Crime Stoppers. Do it for her family. Do it because it's right.
ਹੈਮਿਲਟਨ 'ਚ ਇੱਕੀ ਸਾਲਾ ਅੰਤਰਰਾਸ਼ਟਰੀ ਵਿਦਿਆਰਥੀ ਹਰਸਿਮਰਤ ਰੰਧਾਵਾ ਦੀ ਯਾਦ 'ਚ ਕੈਂਡਲ ਵਿਜੀਲ ਦਾ ਆਯੋਜਨ ਕੀਤਾ ਗਿਆ ਸੀ, ਜੋ ਕਿ ਹੈਮਿਲਟਨ 'ਚ ਬੱਸ ਸਟਾਪ ਤੇ ਉਡੀਕ ਕਰਦੇ ਸਮੇਂ ਇੱਕ ਗੋਲੀ ਦੇ ਨਾਲ ਮਾਰੀ ਗਈ। ਪੁਲਿਸ ਨੇ ਕਿਹਾ ਹੈ ਕਿ ਉਹਨਾਂ ਨੂੰ ਇੱਕ ਇੱਕੀ ਸਾਲਾ ਔਰਤ ਦੀ ਲਾਸ਼ ਮਿਲੀ ਸੀ, ਜਿਸ ਦੀ ਛਾਤੀ 'ਚ ਗੋਲੀ ਲੱਗੀ ਸੀ। ਐਤਵਾਰ ਦੁਪਹਿਰ ਨੂੰ ਹੈਮਿਲਟਨ 'ਚ ਦਰਜਨਾਂ ਲੋਕ ਹਰਸਿਮਰਤ ਰੰਧਾਵਾ ਦਾ ਸਨਮਾਨ ਕਰਨ ਲਈ ਇਕੱਠੇ ਹੋਏ। ਕੁਝ ਦਿਨ ਪਹਿਲਾਂ ਬੱਸ ਦੀ ਉਡੀਕ ਕਰਦੇ ਸਮੇਂ ਜੋ ਮਾਰੀ ਗਈ ਸੀ, ਉਸ ਦੇ ਪਰਿਵਾਰ ਭਾਈਚਾਰੇ ਦੇ ਮੈਂਬਰਾਂ ਨਾਲ ਮਿਲ ਕੇ ਪ੍ਰਾਰਥਨਾ ਕਰਦੇ ਸਮੇਂ ਹੰਝੂਆਂ ਨੂੰ ਰੋਕ ਰਹੇ ਸੀ ਤੇ ਇੱਕ ਨੌਜਵਾਨ ਲੜਕੀ ਨੂੰ ਯਾਦ ਕਰ ਰਹੇ ਸੀ। ਉਹਨਾਂ ਦੇ ਅਨੁਸਾਰ ਉਹ ਆਪਦੇ ਬਿਹਤਰ ਭਵਿੱਖ ਦੀ ਭਾਲ ਲਈ ਦੋ ਸਾਲ ਪਹਿਲਾਂ ਕੈਨੇਡਾ ਆਈ ਸੀ। ਅਪਰ ਜੇਮਜ਼ ਸਟਰੀਟ ਅਤੇ ਸਾਊਥ ਬੈਂਡ ਰੋਡ ਦੇ ਨੇੜੇ ਇੱਕ ਗੋਲੀ ਦੇ ਨਾਲ ਰੰਧਾਵਾ ਦੀ ਛਾਤੀ 'ਚ ਜ਼ਖਮ ਹੋਇਆ ਤੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਉਹਨੇ ਜਾਨ ਦੇ ਦਿੱਤੀ। ਇਹ ਟਾਰਗੇਟ ਕਿਲਿੰਗ ਨਹੀਂ, ਬਲਕਿ ਹਰਸਿਮਰਤ ਰੰਧਾਵਾ ਨੂੰ ਅਣਜਾਣੇ ਦੇ ਵਿੱਚ ਨਿਸ਼ਾਨਾ ਬਣਾਏ ਜਾਣ ਦੀ ਖਬਰ ਹੈ। ਦੋ ਗੁੱਟਾਂ ਦੇ ਵਿੱਚ ਹੋਈ ਗੈਂਗ ਵਾਰ ਦੇ ਵਿੱਚ ਹਰਸਿਮਰਤ ਨੂੰ ਆਪਣੀ ਜਾਨ ਗਵਾਉਣੀ ਪਈ। ਹੈਮਿਲਟਨ ਪੁਲਿਸ ਦਾ ਕਹਿਣਾ ਹੈ ਕਿ ਗੋਲੀਆਂ ਇੱਕ ਕਾਲੇ ਰੰਗ ਦੀ ਮਰਸੀਡੀਜ਼ ਐਸਯੂਵੀ ਤੋਂ ਦੂਜੇ ਵਾਹਨ ਨੂੰ ਨਿਸ਼ਾਨਾ ਬਣਾ ਕੇ ਚਲੀਆਂ ਗਈਆਂ। ਗੋਲੀਆਂ ਨੇੜਲੇ ਦੋ ਘਰਾਂ ਨੂੰ ਵੀ ਲੱਗੀਆਂ, ਪਰ ਉਹਨਾਂ ਘਰਾਂ ਦੇ ਅੰਦਰ ਕੋਈ ਵੀ ਜ਼ਖਮੀ ਨਹੀਂ ਹੋਇਆ। ਹੈਮਿਲਟਨ ਪੁਲਿਸ ਨੇ ਕਿਹਾ ਹੈ ਕਿ ਇਸ ਬਾਰੇ ਸਾਂਝਾ ਕਰਨ ਲਈ ਕੁਝ ਨਵਾਂ ਨਹੀਂ ਹੈ। ਉਹਨਾਂ ਦੇ ਵੱਲੋਂ ਜਾਂਚ ਜਾਰੀ ਹੈ ਤੇ ਹਰ ਇੱਕ ਵਿਅਕਤੀ ਜੋ ਇਸ ਘਟਨਾ ਦੀ ਜਾਂਚ ਰੱਖਦਾ ਹੈ, ਉਹਨੂੰ ਪੁਲਿਸ ਦੀ ਮਦਦ ਕਰਨ ਵਾਸਤੇ ਅਪੀਲ ਕੀਤੀ ਜਾ ਰਹੀ ਹੈ।
ਕੈਨੇਡਾ ਦੇ ਵਿੱਚ ਭਾਵੇਂ ਚੋਣਾਂ ਦੇ ਵਿੱਚ ਵੱਖ-ਵੱਖ ਮੁੱਦੇ ਉਜਾਗਰ ਹੋ ਰਹੇ ਨੇ, ਪਰ ਇੱਕ ਮੁੱਦਾ ਹਮੇਸ਼ਾ ਤੋਂ ਚਰਚਾ ਦੇ ਵਿੱਚ ਹੈ, ਉਹ ਹੈ ਰਿਹਾਇਸ਼। ਕਿਫਾਇਤੀ ਰਿਹਾਇਸ਼ ਨੂੰ ਲੈ ਕੇ ਬਹੁਤ ਸਾਰੇ ਕੈਨੇਡੀਅਨਸ ਚਿੰਤਾ ਦੇ ਵਿੱਚ ਨੇ ਤੇ ਹੁਣ ਤਾਜ਼ਾ ਸਰਵੇਖਣ ਦੇ ਵਿੱਚ ਇਹ ਪਤਾ ਲੱਗਾ ਕਿ ਲਗਭਗ ਤੀਹ ਫੀਸਦੀ ਕੈਨੇਡੀਅਨ ਇਹ ਕਹਿ ਰਹੇ ਨੇ ਕਿ ਕੰਡੋਜ਼ ਨੇ ਨਿਵੇਸ਼ ਵਿੱਚ ਖਿੱਚ ਗਵਾ ਦਿੱਤੀ ਹੈ। ਭਾਵ ਇਹ ਕਿ ਕੈਨੇਡੀਅਨਸ ਹੁਣ ਕੰਡੋਜ਼ ਖਰੀਦਣ ਜਾਂ ਫਿਰ ਕੰਡੋਜ਼ ਦੇ ਵਿੱਚ ਰਹਿਣ ਦੇ ਵਿੱਚ ਇੱਛਾ ਘੱਟ ਜ਼ਾਹਰ ਕਰ ਰਹੇ ਨੇ। ਰੇਟਸ ਡਾਟ ਸੀ ਏ ਦੇ ਨਵੇਂ ਸਰਵੇਖਣ 'ਚ ਇਹ ਪਤਾ ਲੱਗਾ ਹੈ ਕਿ ਲਗਭਗ ਤੀਹ ਫੀਸਦੀ ਕੈਨੇਡੀਅਨਸ ਦਾ ਇਹ ਕਹਿਣਾ ਹੈ ਕਿ ਉਹ ਕੰਡੋਜ਼ ਦੇ ਵਿੱਚ ਹੁਣ ਉਹ ਅਪੀਲ ਨਹੀਂ ਰੱਖਦੇ। ਪੰਦਰਾਂ ਸੌ ਅਠਾਹਠ ਕੈਨੇਡੀਅਨਸ ਦੇ ਸਰਵੇਖਣ 'ਚ ਇਹ ਵੀ ਪਾਇਆ ਗਿਆ ਹੈ ਕਿ ਸਿਰਫ ਗਿਆਰਾਂ ਫੀਸਦੀ ਨੇ ਕਿਹਾ ਹੈ ਕਿ ਉਹ ਨਿਵੇਸ਼ ਵਜੋਂ ਕੰਡੋ ਖਰੀਦਣਗੇ, ਜਦਕਿ ਸਤਵੰਜਾ ਫੀਸਦੀ ਨੇ ਕਿਹਾ ਹੈ ਕਿ ਉਹ ਕਿਸੇ ਵੀ ਕਾਰਨ ਕਰਕੇ ਕੰਡੋਮੀਨੀਅਮ ਨਹੀਂ ਖਰੀਦਣਗੇ। ਇਹ ਪਹਿਲੀ ਵਾਰ ਸੀ ਜਦੋਂ ਰੇਟਸ ਡਾਟ ਸੀ ਏ ਨੇ ਸਰਵੇਖਣ ਸ਼ੁਰੂ ਕੀਤਾ, ਇਸ ਲਈ ਸੰਗਠਨ ਤੁਲਨਾ ਲਈ ਇਤਿਹਾਸਕ ਡੇਟਾ ਪ੍ਰਦਾਨ ਨਹੀਂ ਕਰ ਸਕਿਆ। ਓਨਟਾਰੀਓ ਵਿੱਚ ਸਵਿਵਲ ਮਾਰਗੇਜ ਗਰੁੱਪ ਇੰਕ ਦੇ ਇੱਕ ਮਾਰਗੇਜ ਏਜੰਟ ਕੇਵਿਨ ਵੋਂਗ ਨੇ ਰਿਪੋਰਟ 'ਚ ਕਿਹਾ ਹੈ ਕਿ ਨਿਵੇਸ਼ਕਾਂ ਦਾ ਵਿਸ਼ਵਾਸ ਯਕੀਨੀ ਤੌਰ ਤੇ ਨਰਮ ਹੋ ਗਿਆ ਹੈ। ਉਹਨਾਂ ਕਿਹਾ ਹੈ ਕਿ ਕੁਝ ਨਿਵੇਸ਼ਕ ਗਾਹਕ ਜਾਇਦਾਦਾਂ ਵੇਚ ਰਹੇ ਨੇ ਤੇ ਆਪਣੇ ਫੰਡਾਂ ਨੂੰ ਹੋਰ ਨਿਵੇਸ਼ਾਂ ਜਿਵੇਂ ਕਿ ਸਟਾਕ ਮਾਰਕੀਟ ਜਾਂ ਅਲਬਰਟਾ ਵਰਗੇ ਉੱਚ ਵਿਕਾਸ ਵਾਲੇ ਖੇਤਰਾਂ 'ਚ ਦੁਬਾਰਾ ਵੰਡ ਰਹੇ ਨੇ। ਰੇਟਸ ਡਾਟ ਸੀ ਏ ਨੇ ਨੋਟ ਕੀਤਾ ਹੈ ਕਿ ਉੱਚ ਵਸਤੂ ਸੂਚੀ ਦੇ ਪੱਧਰ ਵੀ ਕੀਮਤਾਂ ਨੂੰ ਹੇਠਾਂ ਧੱਕ ਰਹੇ ਨੇ, ਜਿਸ ਦਾ ਅਰਥ ਹੈ ਕਿ ਖਰੀਦਦਾਰਾਂ ਲਈ ਕੰਡੋ ਮਾਰਕੀਟ ਵਿੱਚ ਦਾਖਲ ਹੋਣਾ ਸੌਖਾ ਹੋ ਸਕਦਾ ਹੈ, ਪਰ ਵਿਕਰੇਤਾ ਜ਼ਿਆਦਾ ਸਪਲਾਈ ਨਾਲ ਜੂਝ ਰਹੇ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਓਨਟਾਰੀਓ ਤੇ ਬ੍ਰਿਟਿਸ਼ ਕੋਲੰਬੀਆ ਸਣੇ ਪੰਜ ਸੂਬਿਆਂ ਵਿੱਚ ਪੰਜ ਵਿੱਚੋਂ ਦੋ ਕੰਡੋ ਅਪਾਰਟਮੈਂਟਸ ਨੂੰ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਵੀਹ ਦੇ ਵਿਚਾਲੇ ਨਿਵੇਸ਼ ਜਾਇਦਾਦ ਵਜੋਂ ਵਰਤਿਆ ਗਿਆ ਸੀ। ਏਜੰਸੀ ਦਾ ਕਹਿਣਾ ਹੈ ਕਿ ਇਹ ਅੰਸ਼ਕ ਤੌਰ ਤੇ ਉਹਨਾਂ ਲੋਕਾਂ ਲਈ ਘਰਾਂ ਦੇ ਮੁਕਾਬਲੇ ਕੰਡੋ ਦੀ ਕਿਫਾਇਤੀ ਸਮਰੱਥਾ ਦੇ ਕਾਰਨ ਸੀ, ਜੋ ਰੀਅਲ ਐਸਟੇਟ 'ਚ ਨਿਵੇਸ਼ ਕਰਨਾ ਚਾਹੁੰਦੇ ਨੇ ਤੇ ਮਕਾਨ ਮਾਲਕ ਬਣਨਾ ਚਾਹੁੰਦੇ ਨੇ।
ਇਹ ਵੀ ਕਿਹਾ ਜਾਂਦਾ ਹੈ ਕਿ ਟੋਰਾਂਟੋ ਤੇ ਵੈਨਕੂਵਰ ਦੇ ਡਾਊਨਟਾਊਨ 'ਚ ਅੱਧੇ ਤੋਂ ਵੱਧ ਰਿਹਾਇਸ਼ਾਂ ਕੰਡੋ ਸਨ, ਜਿਨ੍ਹਾਂ ਵਿੱਚੋਂ ਅੱਧ ਤੋਂ ਵੱਧ ਕਿਰਾਏ ਤੇ ਦਿੱਤੀਆਂ ਗਈਆਂ ਸਨ। ਪਰ ਰੇਟਸ ਡਾਟ ਸੀ ਏ ਨੋਟ ਕਰਦਾ ਹੈ ਕਿ ਰੈਂਟਲ ਮਾਰਕੀਟ ਦੀ ਸੁਸਤ ਰਫ਼ਤਾਰ ਨੇ ਵੀ ਚਿੰਤਾ ਪੈਦਾ ਕੀਤੀ ਹੈ। ਕੰਡੋ ਨਿਵੇਸ਼ਕਾਂ ਨੂੰ ਪ੍ਰਾਪਰਟੀ ਟੈਕਸ ਤੇ ਰੱਖ-ਰਖਾਅ ਫੀਸਾਂ ਤੋਂ ਵੱਧ ਲਾਗਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਰੈਂਟਲਸ ਡਾਟ ਸੀ ਏ ਨੇ ਆਪਣੀ ਹਾਲੀਆ ਰਿਪੋਰਟ 'ਚ ਨੋਟ ਕੀਤਾ ਹੈ ਕਿ ਮਾਰਚ ਵਿੱਚ ਔਸਤ ਕਿਰਾਏ ਦੀ ਮੰਗ ਰਾਸ਼ਟਰੀ ਪੱਧਰ ਤੇ ਦੋ ਦਸ਼ਮਲਵ ਅੱਠ ਫੀਸਦੀ ਘਟ ਕੇ ਔਸਤਨ ਇੱਕੀ ਸੌ ਉੱਨੀ ਡਾਲਰ ਹੋ ਗਈ ਹੈ, ਜਿਸ ਨਾਲ ਮਕਾਨ ਮਾਲਕਾਂ ਲਈ ਵਧੀਆਂ ਲਾਗਤਾਂ ਦਾ ਹਿਸਾਬ ਲਗਾਉਣਾ ਹੋਰ ਵੀ ਮੁਸ਼ਕਲ ਹੋ ਗਿਆ ਹੈ। ਇਹ ਅੰਕੜੇ ਇਸ ਮਹੀਨੇ ਦੇ ਸ਼ੁਰੂ ਵਿੱਚ ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਦੁਆਰਾ ਹਾਊਸਿੰਗ ਮਾਰਕੀਟ ਲਈ ਕੀਤੀ ਗਈ ਭਵਿੱਖਬਾਣੀ ਦੇ ਅਨੁਕੂਲ ਨੇ, ਜਿਸ 'ਚ ਅਮਰੀਕੀ ਰਾਸ਼ਟਰਪਤੀ donald trump ਦੇ ਟੈਰਿਫਸ ਤੋਂ ਅਨਿਸ਼ਚਿਤਤਾ ਦਰਸਾਈ ਗਈ ਹੈ, ਜਿਸ ਕਾਰਨ ਕੀਮਤਾਂ ਤੇ ਮੰਗ 'ਚ ਗਿਰਾਵਟ ਆ ਰਹੀ ਹੈ। ਉਸ ਸਮੇਂ ਸੀ ਆਰ ਈ ਏ ਦੇ ਸੀਨੀਅਰ ਅਰਥਸ਼ਾਸਤਰੀ ਸ਼ੌਨ ਕੈਥਕਾਰਟ ਨੇ ਇੱਕ ਇੰਟਰਵਿਊ 'ਚ ਕਿਹਾ ਸੀ ਕਿ housing market slam dunk rebound ਸਾਲ ਤੋਂ ਵੱਧ ਤੋਂ ਵੱਧ ਪਾਣੀ ਵਿੱਚ ਟ੍ਰੇਡਿੰਗ ਤੱਕ ਚਲਾ ਗਿਆ ਸੀ। ਭਾਵੇਂ ਕੰਡੋ ਦੀ ਮੰਗ ਤੇ ਉਸ ਬਾਜ਼ਾਰ 'ਚ ਦਿਲਚਸਪੀ ਘਟਦੀ ਜਾਪਦੀ ਹੈ, ਸਰਵੇਖਣ ਨੇ ਦਿਖਾਇਆ ਹੈ ਕਿ ਪੰਤਾਲੀ ਫੀਸਦੀ ਗੈਰ ਘਰ ਮਾਲਕ, ਯਾਨੀ ਕਿ ਨੌਜਵਾਨ ਕੈਨੇਡੀਅਨ ਜੋ ਆਪਣਾ ਪਹਿਲਾ ਘਰ ਖਰੀਦਣ ਦੀ ਯੋਜਨਾ ਬਣਾ ਰਹੇ ਸੀ, ਹਜੇ ਵੀ ਕੰਡੋ ਬਾਰੇ ਵਿਚਾਰ ਕਰ ਰਹੇ ਸਨ। ਉਸ ਪੰਤਾਲੀ ਫੀਸਦੀ ਵਿੱਚ ਇੱਕ ਲੱਖ ਡਾਲਰ ਜਾਂ ਇਸ ਤੋਂ ਵੱਧ ਕਮਾਈ ਕਰਨ ਵਾਲੇ ਉੱਚ ਆਮਦਨ ਵਾਲੇ ਪਰਿਵਾਰ ਸ਼ਾਮਲ ਨੇ, ਜੋ ਹਾਊਸਿੰਗ ਮਾਰਕੀਟ 'ਚ ਦਾਖਲ ਹੋਣ ਤੋਂ ਬਾਅਦ ਹੋ ਸਕਦੇ ਨੇ। ਸਰਵੇਖਣ 'ਚ ਪਾਇਆ ਗਿਆ ਹੈ ਕਿ ਅਠਾਰਾਂ ਤੋਂ ਚੌਂਤੀ ਸਾਲ ਦੀ ਉਮਰ ਦੇ ਅਠਾਈ ਫੀਸਦੀ ਕੈਨੇਡੀਅਨਸ ਨੂੰ ਇਹ ਵਿਸ਼ਵਾਸ ਹੋਣ ਦੀ ਜ਼ਿਆਦਾ ਸੰਭਾਵਨਾ ਸੀ ਕਿ ਕੰਡੋਜ਼ ਦੇ ਵਿੱਚ ਨਿਵੇਸ਼ ਕਰਨਾ ਚੰਗੀ ਗੱਲ ਹੈ। ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਇਸ ਗੱਲ ਨੂੰ ਦੁਹਰਾ ਰਹੀ ਹੈ ਕਿ ਦੋ ਹਜ਼ਾਰ ਉੱਨੀ 'ਚ B C ਵਿੱਚ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਵਿੱਚੋਂ ਸੈਂਤੀ ਦਸ਼ਮਲਵ ਅੱਠ ਫੀਸਦੀ ਤੇ ਓਂਟਾਰੀਓ 'ਚ ਸੋਲਾਂ ਦਸ਼ਮਲਵ ਪੰਜ ਫੀਸਦੀ ਨੇ ਕੰਡੋਜ਼ ਖਰੀਦੇ ਸੀ।
ਤੇ ਉਧਰ ਵੈਨਕੂਵਰ ਦੇ ਰੈਕ ਬੀਚ ਤੇ ਡੁੱਬਣ ਨਾਲ ਮਰਨ ਵਾਲੇ ਇੱਕ ਵਿਅਕਤੀ ਦੀ ਪਛਾਣ ਹੋ ਚੁੱਕੀ ਹੈ ਤੇ ਮਰਨ ਵਾਲਾ ਵਿਅਕਤੀ ਭਾਰਤ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ ਤੇ ਭਾਰਤੀ ਵਿਦਿਆਰਥੀ ਦੱਸਿਆ ਜਾਂਦਾ ਹੈ। ਆਨਲਾਈਨ ਫੰਡਰੇਜ਼ਰ ਨੇ ਪੀੜਤ ਦੀ ਪਛਾਣ ਰਾਹੁਲ ਰਾਵਾ ਦੇ ਵਜੋਂ ਕੀਤੀ ਹੈ। ਇਸ ਨੌਜਵਾਨ ਦੀ ਉਮਰ ਛੱਬੀ ਸਾਲ ਦੀ ਦੱਸੀ ਜਾ ਰਹੀ ਹੈ ਤੇ ਇਹ ਵੈਨਕੂਵਰ ਕਮਿਊਨਿਟੀ ਕਾਲਜ ਦੇ ਵਿੱਚ ਪੜ੍ਹਨ ਆਇਆ ਸੀ, ਪਰ ਬੀਚ ਦੇ ਉੱਤੇ ਘੁੰਮਣ ਦੇ ਦੌਰਾਨ ਡੁੱਬਣ ਨਾਲ ਇਸ ਦੀ ਮੌਤ ਹੋ ਗਈ।
ਇੱਕ ਆਨਲਾਈਨ ਫੰਡਰੇਜ਼ਰ ਨੇ ਪਿਛਲੇ ਹਫ਼ਤੇ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਨੇੜੇ ਰੈਕ ਬੀਚ ਤੇ ਡੁੱਬਣ ਨਾਲ ਮਰਨ ਵਾਲੇ ਵਿਅਕਤੀ ਦੀ ਪਛਾਣ ਭਾਰਤ ਦੇ ਵਿਦਿਆਰਥੀ ਵਜੋਂ ਕੀਤੀ ਹੈ। ਰਾਹੁਲ ਰਣਵਾ ਛੱਬੀ ਸਾਲਾਂ ਸਤਾਰਾਂ ਅਪ੍ਰੈਲ ਨੂੰ ਪ੍ਰਸਿੱਧ ਕੱਪੜਿਆਂ ਵਿਕਲਪਿਕ ਬੀਚ ਤੇ ਡੁੱਬਣ ਦਾ ਸ਼ਿਕਾਰ ਹੋਇਆ। ਛੱਬੀ ਸਾਲਾਂ ਰਾਹੁਲ ਰਣਵਾ ਸਤਾਰਾਂ ਅਪ੍ਰੈਲ ਨੂੰ ਪ੍ਰਸਿੱਧ ਬੀਚ ਤੇ ਡੁੱਬਣ ਦੇ ਨਾਲ ਮੌਤ ਦੇ ਘਾਟ ਜਾ ਉਤਰਿਆ। ਉਸ ਦੇ ਨਾਮ ਤੇ ਸਥਾਪਿਤ ਕੀਤੇ ਗੋ ਫੰਡ ਮੀ ਦੇ ਅਨੁਸਾਰ ਇਹ ਜਾਣਕਾਰੀ ਮਿਲੀ ਹੈ। ਰਣਵੇ ਦੇ ਚਚੇਰੇ ਭਰਾ ਯੁਵਰਾਜ ਸਿੰਘ ਦੇ ਦੁਆਰਾ ਸਥਾਪਿਤ ਕੀਤੇ ਗਏ ਫੰਡਰੇਜ਼ਰ ਦੇ ਅਨੁਸਾਰ ਰਾਹੁਲ ਵੈਨਕੂਵਰ ਕਮਿਊਨਿਟੀ ਕਾਲਜ ਵਿੱਚ Master of Business Administration program 'ਚ ਪੜ੍ਹ ਰਿਹਾ ਸੀ ਤੇ ਪਿਛਲੇ ਸਾਲ ਕੈਨੇਡਾ ਆਉਣ ਤੋਂ ਬਾਅਦ ਪਾਰਟ ਟਾਈਮ ਨੌਕਰੀ ਵੀ ਕਰ ਰਿਹਾ ਸੀ। ਫੰਡਰੇਜ਼ਰ ਦੇ ਵਿੱਚ ਉਸ ਦੇ ਅੰਤਿਮ ਸੰਸਕਾਰ ਤੋਂ ਲੈ ਕੇ ਵਾਪਸੀ ਦੇ ਖਰਚਿਆਂ ਤੋਂ ਇਲਾਵਾ ਉਸ ਦੇ ਭਾਰਤ ਰਹਿੰਦੇ ਮਾਪਿਆਂ ਦਾ ਕਰਜ਼ਾ ਚੁਕਾਉਣ ਤੱਕ ਵੀ ਮਦਦ ਕਰਨ ਵਾਸਤੇ ਫੰਡ ਇਕੱਠਾ ਕੀਤਾ ਜਾ ਰਿਹਾ ਹੈ। ਰਾਹੁਲ ਦੇ ਡੁੱਬਣ ਦੇ ਵੇਰਵੇ ਬਹੁਤ ਘੱਟ ਨੇ, ਪਰ ਆਰਸੀਐਮਪੀ ਦਾ ਕਹਿਣਾ ਹੈ ਕਿ ਉਹਨਾਂ ਨੇ ਵੀਰਵਾਰ ਨੂੰ ਰੈਕ ਬੀਚ ਤੇ ਇੱਕ ਤੈਰਾਕ ਦੀਆਂ ਕਾਲਾਂ ਦਾ ਜਵਾਬ ਦਿੱਤਾ, ਜਿਸ 'ਚ ਉਹ ਵਿਅਕਤੀ ਕਥਿਤ ਤੌਰ ਤੇ ਮਦਦ ਵਾਸਤੇ ਚੀਕ ਰਿਹਾ ਸੀ ਤੇ ਸਵਿਮਿੰਗ ਕਰਨ ਵਾਸਤੇ ਸਟਰਗਲ ਕਰ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਇੱਕ ਰਾਹਗੀਰ ਨੇ ਉਸ ਆਦਮੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਨਾਰੇ ਤੇ ਵਾਪਸ ਤਾਂ ਆ ਗਿਆ ਤੇ ਉਸ ਨੂੰ ਵੇਖ ਨਾ ਸਕਿਆ। ਅਧਿਕਾਰੀਆਂ ਨੇ ਲਾਪਤਾ ਤੈਰਾਕ ਦੀ ਭਾਲ ਲਈ ਗੋਤਾਖੋਰ, ਹੋਵਰਕ੍ਰਾਫਟ ਅਤੇ ਹੈਲੀਕਾਪਟਰ ਤੈਨਾਤ ਕੀਤੇ ਸਨ, ਪਰ ਕਿਹਾ ਜਾਂਦਾ ਹੈ ਕਿ ਇੱਕ ਦਿਨ ਬਾਅਦ ਖੋਜ ਰੋਕ ਦਿੱਤੀ ਗਈ, ਜਦੋਂ ਸਟੈਨਲੀ ਪਾਰਕ ਦੇ ਥਰਡ ਬੀਚ ਤੇ ਇੱਕ ਲਾਸ਼ ਮਿਲੀ ਜੋ ਲਾਪਤਾ ਤੈਰਾਕ ਦੇ ਵਰਣਨ ਨਾਲ ਮੇਲ ਖਾਂਦੀ ਸੀ। ਮੀਡੀਆ ਨੇ ਇਹ ਪਤਾ ਲਗਾਉਣ ਲਈ ਆਰਸੀਐਮਪੀ ਦੇ ਨਾਲ ਸੰਪਰਕ ਕੀਤਾ ਕਿ ਕੀ ਉਹਨਾਂ ਨੇ ਥਰਡ ਬੀਚ ਤੇ ਮਿਲੀ ਲਾਸ਼ ਦੀ ਨਿਸ਼ਚਿਤ ਤੌਰ ਤੇ ਪਛਾਣ ਕਰ ਲਈ ਹੈ। ਹਾਲਾਂਕਿ ਫੰਡਰੇਜ਼ਰ ਨੇ ਪੁਸ਼ਟੀ ਕੀਤੀ ਹੈ ਕਿ ਥਰਡ ਬੀਚ ਤੇ ਮਿਲੀ ਲਾਸ਼ ਰਾਹੁਲ ਦੀ ਸੀ, ਜੋ ਕਿ ਵੀਸੀਸੀ ਵਿਖੇ ਵਿਦਿਆਰਥੀ ਕੌਂਸਲ ਦਾ ਮੈਂਬਰ ਸੀ ਅਤੇ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਵੀਸੀਸੀ ਦੇ ਬੁਲਾਰੇ ਨੇ ਇਸ ਮਾਮਲੇ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।